ਕੀ ਚੌੜੀ ਆਉਗੀ ਬਿਲਕੁਲ ਹੈਨਾ ਤਾਂ ਫਰਮਾਤਾਂ ਰੱਬੇ ਕੋ ਅਰਦਾਸ ਕੀਤੀ ਜਾ ਸਕਦੀ ਆ ਅਰਦਾਸ ਵੀ ਕਰਨ ਦੀ ਬਾਬਾ ਜੀ ਬੋਲੋ ਸੋਚਿਆ ਨਹੀਂ ਕਿ ਇਹ ਨਾ ਪਾਣੀ ਉਹ ਦੇ ਜੇ ਚੇਤੀਆ ਇਹ ਜਿਸ ਵਕਤ ਦੇ ਡੈਮ ਬਣਿਆ ਸੀਗਾ ਭਗਤਪੁਰੇ ਸਿੰਘ ਬਣਾਨੇ ਕਿਹਾ ਸੀ ਕਿਉਂ ਮੌਤ ਬੰਨ ਰਿਓ ਪੰਜਾਬ ਦੇ ਸਿਰ ਤੇ ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੁੰਦੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੁੰਦੀ ਹੁਣ ਹੋਇਆ ਕੀ कि ਜਿਹੜਾ 7 ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ دریاਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਬਸਣ ਵਾਸਤੇ ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਜਿਹੜੇ ਕੋਚ ਪਹਿਣ 1947 ਚ ਵੀ ਆਪਾਂ ਉਹ ਜਿਹੜੇ ਹੁਣ ਵੀ ਹੜਾਂ ਚ ਆਪਾਂ ਉਹ ਜਿਹੜੇ ਕੀ ਆ ਬਾਬਾ ਜੀ ਜਿਹੜਾ ਇਹ ਨਾ ਸੜਦਾ ਇਹ ਹੰਡਫੇਰ ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਉਹ ਸਾਰਾ ਇੱਧਰ ਆ ਗਿਆ ਇੱਥੇ ਆ ਗਿਆ ਸਾਰਾ ਇਹ ਨਾਲੇ ਸ਼ਹਿਰ ਦੀ ਵੜ ਗਿਆ ਹੁਣ ਦਿੱਲੀ ਨੂੰ ਧੁੰਮਾ ਦਾ ਦਿਸਦਾ ਨਹੀਂ ਤੇ ਆਹ ਵੇਖ ਲਓ ਕਿਹਨੂੰ ਨਹੀਂ ਦੇ ਇਹ ਦਿਸਣਾ ਪੰਦਾ ਸੀਗਾ ਕੀ ਕੀ ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਫੇਰ ਅਸੀਂ ਕਿ ਸਾਡੇ ਬਰਦੇ ਕਿਹਦੀ ਸਟੇਟਮੈਂਟ ਵੀ ਨਹੀਂ ਆਈ ਉਦੋਂ ਤੇ ਆਉਂਦੇ ਆ ਫੋਟੋ ਲਵਾ ਕੇ ਚੱਲ ਜਾਂਦੇ ਆ ਇਹ ਤਾਂ ਹੋਣੀ ਸੀ ਧਾਰੀਵਾਲ ਸਾਹਿਬ ਸਾਡੀਆਂ ਪੱਗਾਂ ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ ਇਹ ਜ਼ਿਮੀਦਾਰ ਨੇ ਇਹ ਪੰਜਾਬੀ ਨੇ ਇਹ ਸਿੱਖ ਨੇ ਅਸੀਂ 2 ਨੰਬਰ ਦੇ ਸ਼ਹਿਰੀ ਰੋੜਦੇ ਤੇ ਰੁੜਨ ਜਾਂ ਜੋ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੋੜ ਕੇ ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ 24 ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ ਫਿਰ ਜਿਹੜੇ ਸਰਹੱਦ ਦੇ ਇਲਾਕੇ ਆ ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੋ ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ ਹਰ ਘਰ 'ਚ ਕਾਨੂੰਨ ਬਣਾ ਦਿਓ ਗੱਡੀ ਲੈਣ ਦੇ ਨਾਲ-ਨਾਲ ਤੁਹਾਡੀ ਬੀੜੀ ਪਹਿਲਾਂ ਵੇਖੀ ਜਾਊ ਤੁਹਾਡੇ ਤੋਂ ਹੈ ਵੀ ਆ ਸਾਨੂੰ ਕੋਈ ਪ੍ਰੋਬਲਮ ਹੈ ਜੇ ਤੁਹਾਨੂੰ ਅਲਰਟ ਕਰਾਂਗੇ ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੱੜ ਜਾਣੇ ਆ ਇਹਨਾਂ ਦੇ ਡੁੱਬ ਗਏ ਡੰਗਰ ਮਰ ਗਏ ਸਾਰਾ ਕੁਝ ਉਜੜ ਗਿਆ ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸ.ਐਲ.ਐਮ ਨੇ ਰਿਪੋਰਟ ਬਣਾਉਣੀ ਆ ਇਹਨਾਂ ਉਜੜੇ ਹੋਏ ਆ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਕਿ ਸਾਡਾ ਕੀ ਕੀ ਉਜੜ ਗਿਆ ਇਹਨਾਂ ਨੂੰ ਨੁਕਸਾਨ ਹੋਇਆ ਹੁਣ ਤੁਸੀਂ ਭਰਾ ਆਇਓ ਅੱਜ ਠੀਕ ਹੈ ਸਾਡੇ ਉੱਥੇ ਬੁਕਰੇ ਆ ਇੱਥੇ ਅਸੀਂ ਨਾਲ ਖੜੇ ਆ ਅਸੀਂ ਪਾਗਾਂ ਲਿਆ ਤੁਸੀਂ ਆਇਓ ਤੁਸੀਂ ਅਸ਼ੀਰਵਾਦ ਕਰੋ ਸਭ ਤੋਂ ਛੋਟੇਓ ਅਸੀਂ ਨਾਲ ਆ ਜੀ ਅਸੀਂ ਨਾਲ ਆ ਜੀ ਅਸੀਂ ਉਦਾਂ ਵੱਡੇ ਹੋ ਉਮਰੋਂ ਛੋਟੇਓ ਪਾ ਤੁਸੀਂ ਥੋੜਾ ਅਸ਼ੀਰਵਾਦ ਸਾਡੇ ਨੂੰ ਅਸੀਂ ਅਸੀਂ ਮੋਢਾ ਲਈ ਖੜੇ ਆ ਜੀ ਬਿਲਕੁਲ ਸਾਨੂੰ ਇਸ ਸਮੱਸਿਆ ਚੋਂ ਸਾਦਿਆਂ ਦੇ ਹੱਲ ਕੇ ਆਪਾਂ ਨਿਕਲਣਾ ਹੈ ਨਿਕਲਣਾ ਜੀ ਬਿਲਕੁਲ ਕੋਈ ਇੱਥੇ ਕੋਈ ਆਇਆ ਤੁਹਾਨੂੰ ਵੈਲਕਮ ਕੋਈ ਇੱਥੇ ਰਾਜਨੀਤੀ ਨਹੀਂ ਕੋਈ ਕੋਸ਼ਿਸ਼ ਕਿ ਤੰਤਰ ਡੁੱਬੇ ਹੋਏ ਲੋਕ ਨੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸਾਡੇ ਸੰਤ ਮਹਾਂਪੁਰਸ਼ ਆਦੇ ਆ ਸਾਡੇ ਤੁਹਾਡੇ ਅੱਗੇ ਵੱਡੇ ਬੰਦੇ ਆਦੇ ਸਭ ਨੂੰ ਵੈਲਕਮ ਕਹਿ ਰਿਹਾ ਜੀ ਸਾਡੇ ਜਿੱਥੇ ਸਾਡੀ ਲੋਡ ਅਸੀਂ ਹਾਜ਼ਰ ਆ ਮੈਂ ਮੈਂ ਬਹੁਤ ਖੁਸ਼ ਹੋ ਗਿਆ ਤੁਸੀ